ਤੇ ਆਪਾਂ ਗੱਲ ਕਰਦੇ ਪਏ ਸੀਗੇ, ਸਾਡੇ ਵਲੌਗ ਦਾ ਨਾ ਆਉਣ ਦਾ ਕਾਰਨ ਯਾਰ, ਤੁਹਾਨੂੰ ਸਿੱਧੀ ਸਿੱਧੀ ਗੱਲ ਦੱਸੀਏ ਕਿ ਸਾਡੀਆਂ ਸ਼ਕਲਾਂ ਪਛਾਣ ਲਓ। ਤੇ ਸਾਨੂੰ ਟਿਮ ਟਿਮ ਕਰਨ ਡਈ ਆ, ਕਹਿੰਦੀ ਮੈਨੂੰ ਤੇਲ ਪਵਾ ਦਿਓ, ਪਲੀਜ਼ ਤੇਲ ਪਵਾ ਦਿਓ। ਮੈਂ ਕਿਹਾ ਚੱਲ ਤੈਨੂੰ ਚਹਿਲ ਪਹਿਲ ਹੋ ਜਾਣੀ ਆ। ਤੇ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਲੱਭਣੀ, ਚੀਂ ਚੀਂ ਪਾਂ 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 ਹੋਣੀ ਆ ਇੱਥੇ, ਟੈਂ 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 ਟੈਂ। ਮਤਲਬ ਇਹ ਆ ਕਿ ਤੁਸੀਂ ਮਤਲਬ ਕਿ ਨਾ ਸਾਨੂੰ ਲਾਈਨ ਚ ਨਾ ਲਵਾਈਓ ਬਸ। ਮੇਰੇ ਦਿਮਾਗ 'ਚ ਕੀੜਾ ਸੀਗਾ, ਮੈਂ ਹੀ ਕੱਢ ਕੇ ਆਊਂਗਾ ਇਹਨਾਂ ਨੂੰ ਐਵੇਂ ਹੀ।
ਚਲ ਆ ਜਾ, ਮੈਂ ਵੀ ਆ ਜਾਣੀ, ਮੈਂ ਫੋਟੋ ਖਿੱਚ ਲੂੰਗੀ।
ਤੂੰ ਵੀ ਆਣਾ?
ਆ ਗਈ, ਇੱਥੇ ਆ ਗਏ ਆ।
ਚਲ ਹਲੇ ਤਾਂ ਬਹੁਤ ਦੂਰ ਜਾਣਾ, ਉਹ ਤੇ ਕਿੱਥੇ ਜਾਣਾ? ਆਹ ਇੱਥੇ ਜਾਣਾ।
ਮੈਂ ਥੱਲੇ ਚੱਲੀ ਆਂ।
ਇਹ ਵਾਪਸ ਕਿੱਦਾਂ ਆਉਣਾ?
ਆਓ ਫਿਰ। ਹੈਲਮਟ ਲਾ ਲਓ, ਹੈਲਮਟ, ਅੱਗੇ ਚਲਾਨ ਕੱਟਦੇ ਪਏ ਆ। ਉਹ ਅੱਗੇ ਚਲਾਨ ਕੱਟਦੇ ਪਏ, ਚਲਾਨ। ਚਲਾਨ ਕੱਟਦੇ ਪਏ, ਚਲਾਨ। ਜੈਕਾਰਾ Chintpurni ਮਾਈ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਹਾਂਜੀ, ਸਾਰਿਆਂ ਨੂੰ ਜੈ ਮਾਤਾ ਦੀ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਕਿੱਦਾਂ ਹੁਸ਼ਿਆਰਪੁਰ ਵਾਲਿਓ? ਜਿੱਥੇ ਜਿੱਥੇ ਦੇਖ ਰਹੇ ਆ, ਸਾਰਿਆਂ ਨੂੰ ਰਾਮ ਰਾਮ। ਤੇ ਅੱਜ ਦਾ ਜਿੱਦਾਂ ਮਤਲਬ ਕਿ ਸਾਡਾ ਜਿਹੜਾ ਮਾਹੌਲ ਆ, ਮਾਹੌਲ ਜਿਹੜਾ ਮੌਸਮ ਵੀ ਬਹੁਤ ਜ਼ਬਰਦਸਤ ਆ।
ਮੌਸਮ ਬਹੁਤ ਠੰਡਾ ਮੌਸਮ।
ਤੇ ਸਾਡੀ ਗੱਡੀ ਅੱਜ ਫੇਰ Mata Chintpurni ਦੇ ਰਾਹੇ ਪੈ ਗਈ ਆ। ਤੇ ਤੁਹਾਨੂੰ ਅੱਜ ਮਾਹੌਲ ਦਿਖਾਵਾਂਗੇ Chintpurni ਦੇ ਰਾਸਤਿਆਂ ਵਿੱਚ ਕੀ ਕੀ ਮਾਹੌਲ ਆ, ਕੀ ਕੀ ਮਤਲਬ ਕਿ ਚੱਲਦਾ ਪਿਆ ਆ। ਤੇ ਉਹਦੇ ਲਈ ਤੁਹਾਡੇ ਕੋਲੋਂ ਆਪਾਂ ਮਾਫੀ ਮੰਗਦੇ ਆ ਵੀ ਜਿਹੜਾ ਮੇਰੇ ਕੁਝ ਸਬਸਕ੍ਰਾਈਬਰ ਜਿਹੜੇ ਭਰਾ ਹੈਗੇ ਆ, ਉਹ ਪੁੱਛਦੇ ਆ ਤੁਹਾਡਾ ਵਲੌਗ ਬਹੁਤ ਲੇਟ ਆਂਦਾ ਆ। ਤੇ ਇਹਦਾ ਕਾਰਨ ਤੁਹਾਨੂੰ ਦੱਸਦਾ ਹੁਣ। ਥੋੜਾ ਕੁ ਰਸ਼ ਆ, ਰਸ਼ ਆ ਤੁਹਾਨੂੰ, ਰਸ਼ ਬਹੁਤ ਆ। ਹੁਣ ਨਿਕਲ ਗਏ ਆ, ਇੱਥੋਂ ਨਿਕਲ ਕੇ ਫੇਰ ਦੱਸਦੇ ਆ। ਮਾਈਕ ਲਾ ਲਈਏ, ਮਾਈਕ, ਮਾਈਕ ਲਾ ਲਈਏ ਭਰਾਵਾ। ਤੂੰ ਲਾਇਆ ਪਿਆ ਮਾਈਕ? ਕਿਹੜਾ ਚੱਲਦਾ ਹੋਣਾ? ਮਾਈਕ ਚੱਲਦਾ ਥੋੜੀ ਹੋਣਾ, ਅਡਾਪਟਰ ਤਾਂ ਮੇਰੇ ਹੱਥ 'ਚ ਆ ਵੇ। ਅਡਾਪਟਰ ਮੇਰੇ ਹੱਥ ਆ।
ਅਗਲੀ ਵਾਰ ਮੈਂ ਔਨ ਹੀ ਨਹੀਂ ਕਰਨਾ, ਤੁਸੀਂ ਆਪੇ ਬੋਲੀ ਜਾਇਓ।
ਉਹ ਠਹਿਰ ਜਾ, ਮਾਈਕ ਲਾ ਲੈਣ ਦੋ ਯਾਰ। ਆ ਲੈ, ਮਾਈਕ ਲੱਗ ਗਿਆ ਆਪਣਾ, ਇਹ ਲੱਗਣ ਲੱਗਾ ਹੁਣ। ਚੱਲ ਜੀ। ਆਵਾਜ਼ ਠੀਕ ਹੈ? ਓਕੇ ਆ?
Okay report.
Okay report ਆ। ਚਲੋ ਚਲੋ, ਇਦਾਂ ਹੀ ਹੁਣ ਚੱਲਦੇ ਚੱਲਦੇ ਆਪਾਂ ਇੱਕ ਜੁਗਾੜ ਹੋਰ ਕੀਤਾ ਆ। ਜੁਗਾੜ ਮਤਲਬ ਕਿ ਉਹ ਆਪਣੇ ਪਤਾ ਹੋਣਾ ਤੁਹਾਨੂੰ, ਮਤਲਬ ਸਾਡਾ ਫੋਨ ਵੀ ਨਾਲ ਨਾਲ ਚਾਰਜ ਹੁੰਦਾ ਰਹੂਗਾ। ਤੇ ਚਲੋ ਅੱਜ ਟਾਈਮ ਸਿਰ ਮੈਂ ਤਾਂ ਕਰਕੇ ਕਹਿੰਦਾ ਵੀ ਅਸੀਂ ਨਿਕਲੀਏ ਵੀ ਟਾਈਮ ਸਿਰ ਆਪਾਂ ਸ਼ੂਟ ਕਰਾਂਗੇ, ਟਾਈਮ ਸਿਰ ਜਾਵਾਂਗੇ ਆਪਾਂ। ਆ ਫੜਿਓ ਜੀ। ਹਾਂ ਸੱਚ।
10 ਕਿਲੋਮੀਟਰ ਰਹਿ ਗਿਆ ਸਾਰਾ।
ਹੁਸ਼ਿਆਰਪੁਰ।
ਹੁਸ਼ਿਆਰਪੁਰ। ਰਾਸਤੇ 'ਚ ਬੁੱਲੋਵਾਲ ਕਿਸੇ ਦੁਕਾਨ ਦਾ ਉਦਘਾਟਨ ਸੀਗਾ।
ਕਹਿੰਦੇ ਲੰਗਰ ਲੱਗਾ।
ਲੰਗਰ ਲੱਗਾ।
ਸ਼ੂਟ ਕਰ ਲਾ। ਮੈਂ ਕਿਹਾ ਤੁਹਾਡਾ ਦੁਬਾਰਾ ਸਹੀ
ਉਹ ਦੁਕਾਨ ਦਾ ਉਦਘਾਟਨ ਸੀਗਾ। ਮੈਂ ਕਿਹਾ ਉਹ ਸਮੋਸੇ ਸਮੂਸੇ ਲੱਗੇ ਸੀ, ਮੈਂ ਕਿਹਾ ਨਹੀਂ ਤਾਂ ਫੜ ਕੇ, ਮੈਂ ਕਿਹਾ ਇੱਕ ਦੋ ਲੈ ਕੇ ਆਈਏ। ਮੈਂ ਕਿਹਾ ਨਹੀਂ, ਰਹਿਣ ਦੇ ਯਾਰ, ਅੱਗੇ ਜਾਂਦੇ ਆ।
ਉਦਘਾਟਨ ਸੀਗਾ ਦੁਕਾਨ ਦਾ। ਸੀਗਾ। ਇੱਧਰਲੀ ਸਾਈਡ ਲੱਗਦਾ ਪਿਆ ਸੀ ਲੰਗਰ ਲੱਗਾ, ਪਰ ਇੱਧਰਲੀ ਸਾਈਡ ਦੇਖ ਰਹੇ, ਉਦਘਾਟਨ ਸੀਗਾ ਉਹ।
ਹਾਂ, ਉਦਘਾਟਨ ਸੀਗਾ। ਤੇ ਆਪਾਂ ਗੱਲ ਕਰਦੇ ਪਏ ਸੀਗੇ, ਸਾਡੇ ਬਲੌਗ ਦਾ ਨਾਂ ਆਉਣ ਦਾ ਕਾਰਨ ਯਾਰ, ਤੁਹਾਨੂੰ ਸਿੱਧੀ ਸਿੱਧੀ ਗੱਲ ਦੱਸੀਏ ਕਿ ਅਸੀਂ ਨਾ ਪਹਿਲਾਂ ਆਪਣੀ ਆਪਣੀ ਦੁਕਾਨ ਸੀਗੀ, ਜਿੱਦਾਂ ਦੁਕਾਨ ਕਰਦਾ ਸੀਗਾ, ਤੁਸੀਂ ਮੇਰੇ ਬਲੌਗ ਸ਼ਾਇਦ ਦੇਖੇ ਵੀ ਹੋਣਗੇ, ਨਹੀਂ ਦੇਖੇ ਤਾਂ ਤੁਸੀਂ ਚੈਨਲ ਤੇ ਜਾ ਕੇ ਦੇਖ ਸਕਦੇ ਆ। ਆਪਣੀ ਦੁਕਾਨ ਸੀਗੀ ਮੋਬਾਈਲ ਰਿਪੇਅਰਿੰਗ ਦੀ, ਤੇ ਕੰਮ ਕਰਦੇ ਸੀਗੇ ਆਪਣਾ, ਮਤਲਬ ਕਿ, ਤੇ ਆਪਣੀ ਮਰਜ਼ੀ ਨਾਲ ਘੁੰਮਦੇ ਫਿਰਦੇ ਰਹਿੰਦੇ ਸੀਗੇ ਤੇ ਆਪਣੀ ਮਰਜ਼ੀ ਨਾਲ ਹੀ ਦੁਕਾਨ ਖੋਲ੍ਹਦੇ ਸੀਗੇ। ਪਰ ਐਦਾਂ ਹੋਇਆ ਕਿ ਫਿਰ ਦੁਕਾਨਦਾਰੀ ਥੋੜ੍ਹੀ ਕੁ ਡਾਊਨ ਚੱਲ ਗਈ, ਜਿਹਦੇ ਕਾਰਨ ਥੋੜ੍ਹਾ ਕੁ ਆਪਣਾ ਹੈ ਨਾ, ਆਪਣੇ ਕੋਲ ਥੋੜ੍ਹਾ ਕੁ ਪੈਰਾਂ ਤੇ ਨਹੀਂ ਆ ਹੋਇਆ। ਤੇ ਇਸ ਕਰਕੇ ਹੁਣ ਮੈਂ ਕਿਸੇ ਦੀ ਦੁਕਾਨ ਤੇ ਜੌਬ ਕਰਦਾ ਹਾਂ। ਤੇ ਇਹਦਾ ਇਹੀ ਕਾਰਨ ਆ ਕਿ ਐਤਵਾਰ ਨੂੰ ਛੁੱਟੀ ਹੁੰਦੀ ਆ, ਤੇ ਐਤਵਾਰ ਐਤਵਾਰ ਹੀ ਮਤਲਬ ਕਿ ਮੈਂ ਨਿਕਲ ਸਕਦਾ। ਤੇ ਜੇ ਮਾਤਾ ਰਾਣੀ ਨੇ ਚਾਹਿਆ ਤੇ ਮਾਤਾ ਦੇ ਮੇਲਿਆਂ 'ਚ ਤਾਂ ਵੀ ਉਹਨਾਂ ਨੂੰ ਰਿਕੁਐਸਟ ਕਰ ਲਾਂਗੇ, ਕੋਈ ਗੱਲ ਨਹੀਂ, ਵੀ ਆਪਾਂ ਅੱਧੇ ਦਿਨ ਦੀ ਛੁੱਟੀ ਲੈ ਲਿਆ ਕਰਾਂਗੇ ਤੇ ਆਪਾਂ ਤੁਹਾਡਾ ਮਨੋਰੰਜਨ ਨਹੀਂ ਟੁੱਟਣ ਦਿਆ ਕਰਾਂਗੇ। ਤੇ ਮਾਤਾ ਰਾਣੀ ਦੇ ਜਿਹੜੇ ਮੇਲੇ ਆ, ਉਹ ਸਾਰੇ ਤੁਹਾਨੂੰ ਸਾਰੇ ਦਿਖਾਵਾਂਗੇ, ਜੇ ਮਾਤਾ ਰਾਣੀ ਨੇ ਚਾਹਿਆ ਤਾਂ। ਤੇ ਬਾਕੀ ਸਾਡੀ ਤਾਂ ਇੱਛਾ ਤੇ ਤੁਹਾਡੀ ਦੁਆਵਾਂ ਦੇ ਨਾਲ ਅਸੀਂ ਹੁਣ ਚੱਲੇ ਆਂ ਅੱਗੇ। ਹੁਣ ਤੁਹਾਨੂੰ ਮਾਹੌਲ ਦਿਖਾਉਂਦੇ ਆਂ ਤੇ ਮਾਤਾ ਰਾਣੀ ਦੇ ਮੇਲੇ ਆਉਣ ਵਾਲੇ ਆ ਤੇ ਹਲੇ 10 ਦਿਨ ਪਏ ਆ। 10 ਦਿਨ ਪਏ ਆ, ਕਿੰਨੇ ਦਿਨ ਪਏ ਆ?
ਅੱਜ ਕਿੰਨੀ ਤਰੀਕ ਹੋ ਗਈ ਆ?
ਅੱਜ ਹੋ ਗਈ ਆ 13 ਤਰੀਕ ਅੱਜ।
13। 13 ਦਿਨ ਰਹਿ ਗਏ, 12 ਦਿਨ ਰਹਿ ਗਏ। 25 ਤਰੀਕ ਨੂੰ ਮੇਲੇ ਸ਼ੁਰੂ ਆ। 25 ਤੋਂ 1।
12 ਆ, 13 ਆ?
12।
ਹਾਂ, 13 ਤਰੀਕ ਆ ਜੀ, 13। 13 ਤਰੀਕ ਆ ਤੇ ਫਿਰ 12 ਦਿਨ ਹੀ ਰਹਿ ਗਏ, 10-12 ਦਿਨ।
12 ਦਿਨ ਹੀ ਰਹਿ ਗਏ।
ਅੱਜ ਮਾਹੌਲ ਦਿਖਾਉਂਦੇ ਆ ਫਿਰ ਕੀ ਆ। ਤੇ ਅੱਜ ਸਾਡੇ ਨਾਲ ਬਣੇ ਰਹੀਓ। ਤੇ ਇੱਥੇ ਦਿਲ ਦੀਆਂ ਗੱਲਾਂ ਵੀ ਨਾਲ ਨਾਲ ਕਰੀ ਜਾਵਾਂਗੇ, ਨਾਲ ਨਾਲ ਤੁਹਾਡੇ ਨਾਲ ਤੁਹਾਨੂੰ ਮਾਹੌਲ ਵੀ ਦਿਖਾਉਂਦੇ ਰਹਾਂਗੇ। ਚਲੋ, ਸਾਡੇ ਨਾਲ ਬਣੇ ਰਹੀਓ ਜੀ। ਚਲੋ ਜੀ, Jai Mata di ਸਾਰਿਆਂ ਨੂੰ। ਲਓ ਜੀ, ਹੁਸ਼ਿਆਰਪੁਰ ਪਹੁੰਚ ਆ ਗਏ ਤੁਹਾਡੇ ਇਲਾਕੇ 'ਚ, ਆ ਗਏ, ਆ ਗਏ ਤੁਹਾਡੇ ਇਲਾਕੇ 'ਚ ਅਸੀਂ। ਕਬਜ਼ਾ ਨਹੀਂ ਲੈਣ ਆਏ ਭਰਾਵਾ।
ਟ੍ਰੈਫਿਕ ਬਹੁਤ ਆ, ਬਾਰਿਸ਼ ਪੈਣ ਲੱਗ ਪਈ ਆ ਠੰਡੀ ਠੰਡੀ।
ਮੌਸਮ ਬਹੁਤ ਵਧੀਆ ਆ।
ਮੌਸਮ ਬਹੁਤ ਵਧੀਆ ਰੱਖਿਆ ਮਾਤਾ ਰਾਣੀ ਨੇ। ਤੇ ਸਾਨੂੰ ਚਾਹੀਦਾ ਸੀਗਾ ਨਾ, ਸੱਚੀ ਦਿਲੀ ਦਿਲੀ।
ਜਿੱਦਾਂ ਦਾ ਸਾਨੂੰ ਚਾਹੀਦਾ ਸੀਗਾ। ਕੱਲ੍ਹ ਅਸੀਂ ਇਹੀ ਕਹਿੰਦੇ ਪਏ ਸੀ, ਮੈਂ ਕਿਹਾ ਮੌਸਮ ਕੱਲ੍ਹ ਠੰਡਾ ਹੋਵੇ।
ਰਾਤ ਅਸੀਂ ਇਹੀ ਗੱਲਾਂ ਕਰਦੇ ਪਏ ਸੀਗੇ ਵੀ ਮਾਤਾ ਰਾਣੀਏ, ਤੇਰੇ ਦਰਬਾਰੇ ਆਣਾ ਆ ਤੇ ਮੌਸਮ ਮੈਂ ਕਿਹਾ ਠੰਡਾ ਹੀ ਰੱਖੀਂ, ਕਿਉਂਕਿ ਪਿਛਲੀ ਵਾਰ ਗਰਮੀ ਬਹੁਤ ਸੀਗੀ।
ਉਸ ਤੋਂ ਪਿਛਲੀ ਵਾਰ ਆਏ ਸੀ ਤੇ ਧੁੰਦ ਪੈਂਦੀ ਪਈ ਸੀ।
ਪਿਛਲੀ ਵਾਰ ਧੁੰਦ ਸੀਗੀ।
ਬਹੁਤ ਵਧੀਆ ਮੌਸਮ ਸੀਗਾ।
ਤੇ ਐਤਕੀਂ ਵੀ ਮੌਸਮ ਬਹੁਤ ਵਧੀਆ, ਮੌਸਮ ਬਹੁਤ ਜ਼ਬਰਦਸਤ ਆ। ਚਲੋ, ਸਾਡੇ ਨਾਲ ਬਣੇ ਰਹੀਓ, ਹਲੇ ਰਾਸਤੇ 'ਚ ਹੀ ਆ ਨਾ, ਵੀ ਰਾਸਤੇ ਦੇ ਵਿੱਚ ਹੀ ਆ ਹਲੇ। ਉੱਥੇ ਸਾਡੇ ਨਾਲ ਗੱਲਾਂ ਕਰੀ ਜਾਂਦੇ ਆ। ਚਲੋ ਕੋਈ ਗੱਲ ਨਹੀਂ, ਫੇਰ ਕੀ ਆ, ਗੱਲਾਂ ਕਰ ਲਈਆਂ ਦੋ ਫਿਰ ਕੀ ਆ। ਤੁਹਾਡੇ ਇਲਾਕੇ 'ਚ ਹੀ ਆਏ ਆ, ਤੁਹਾਡੀਆਂ ਗੱਲਾਂ ਕਰਨੀਆਂ। ਚਲੋ ਬਣੇ ਰਹੀਓ। ਸਾਡੀ ਵੀਡੀਓ ਜਿਹੜੀ ਲੰਗਰ ਵਾਲੇ ਜਿਹੜੇ ਜਿਨ੍ਹਾਂ ਨੇ ਲੰਗਰ ਲਗਾਏ ਆ, ਉਹ ਸਾਡੀ ਜੇ ਵੀਡੀਓ ਦੇਖਦੇ ਪਏ ਆ, ਉਹਨਾਂ ਨੂੰ ਇੱਕ ਰਿਕੁਐਸਟ ਕਰਨ ਲੱਗਾ ਮੈਂ। ਭਾਈ, ਸਾਡੀਆਂ ਸ਼ਕਲਾਂ ਪਛਾਣ ਲਓ, ਆਹ ਜਿਹੜੇ ਦੋ ਤਿੰਨ ਬੰਦੇ ਜਿਹੜੇ ਹੈਗੇ ਨਾ, ਆਹ ਸਾਡੀਆਂ ਸ਼ਕਲਾਂ ਪਛਾਣ ਲਓ। ਸਾਨੂੰ ਲਾਈਨ 'ਚ ਨਾ ਲੱਗਣਾ ਪਵੇ ਯਾਰ, ਅਸੀਂ ਸਾਰਿਆਂ ਦੀਆਂ ਵੀਡੀਓ ਸ਼ੂਟ ਕਰਨੀ ਹੁੰਦੀ ਆ, ਤੇ ਇਸ ਕਰਕੇ ਸਾਡੀਆਂ ਸ਼ਕਲਾਂ ਪਛਾਣ ਲਓ ਤੇ ਸਾਨੂੰ ਲੰਗਰ ਪਹਿਲਾਂ ਫੜਾ ਦਿਆ ਕਰਿਓ। ਠੀਕ ਆ, ਮੈਂ ਕਿਹਾ ਦੱਸ ਦਵਾਂ। ਚਲੋ ਬਣੇ ਰਹੀਓ, ਹੁਣ ਹਾਲ ਪਹੁੰਚਣ ਵਾਲੇ ਆ। ਚਲੋ ਠੀਕ ਆ, ਅੱਗੇ ਜਾ ਕੇ ਬਣਾਉਂਦੇ ਬਾਕੀ। ਜੈ ਚਿੰਤਪੁਰਨੀ ਮਾਈ ਜੀ ਦਾ, ਬੋਲ ਸਾਚੇ ਦਰਬਾਰ ਕੀ। ਲਓ ਜੀ, ਲਓ ਜੀ। ਟਾਈਮ ਨਹੀਂ ਪਹੁੰਚੇ ਹੈਗੇ। ਹਲੇ ਤੇਲ ਪਵਾਉਣਾ ਸਾਡੀ ਤਰੀ ਆ। ਟਿਮ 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 ਕਰਨ ਡਈ ਆ। ਕਹਿੰਦੀ ਮੈਨੂੰ ਤੇਲ ਪਵਾ ਦਿਓ, ਪਲੀਜ਼ ਤੇਲ ਪਵਾ ਦਿਓ। ਮੈਂ ਕਿਹਾ ਚੱਲ ਧੰਨੋ, ਤੈਨੂੰ ਤੇਲ ਪਵਾ ਦਈਏ। ਫਿਰ ਇਹਨੇ ਵੀ ਤੁਰਨਾ ਕਿ ਨਹੀਂ, ਪਹਾੜ ਚੜ੍ਹਨੇ ਕਿ ਨਹੀਂ। ਚਲੋ।
ਔਰ 200 ਦਾ ਕਰ ਦਿਓ ਭਾਜੀ।
ਭਾਈ, 200 ਦਾ ਪਾ ਦਿਓ। 100 ਰੁਪਏ ਦਾ ਮੇਰੇ ਖਿਆਲ ਰਾਤੀਂ ਪਵਾਇਆ ਸੀਗਾ। 100 ਦਾ ਖਰੇ 80 ਰੁਪਏ। ਹੁਣ ਸਾਡੀਆਂ ਡੰਡੀਆਂ ਜਿਹੜੀਆਂ, ਸਾਡੇ ਮੋਟਰਸਾਈਕਲ ਦੀਆਂ ਡੰਡੀਆਂ ਫੁੱਲ ਹੋ ਗਈਆਂ, ਫੁੱਲ ਨਹੀਂ ਹੋ ਗਈਆਂ, ਮਤਲਬ ਗੁਜ਼ਾਰੇ ਜੋਗੀਆਂ ਹੋ ਗਈਆਂ। ਚਲੋ ਜੀ, ਬਾਕੀ ਹੁਣ ਅੱਗੇ ਜਾ ਕੇ ਦਿਖਾਉਂਦੇ ਆ ਮਾਹੌਲ। ਹੁਣ ਥੋੜ੍ਹੀ ਕੁਆਲਿਟੀ ਸਹੀ ਆ। ਉਹ ਪਿੱਛੇ ਜੀ ਉਹ FPS ਥੋੜ੍ਹੇ ਘੱਟ ਸੀਗੇ, 30 FPS ਤੇ ਬਣਾ ਹੋ ਗਈ। ਤੇ ਉਹੀ ਮੈਂ ਦੇਖਿਆ, ਮੈਂ ਕਿਹਾ ਵੀ ਕੁਆਲਿਟੀ ਥੋੜ੍ਹੀ ਕੁ ਲੋ ਆ ਰਹੀ ਆ, ਹੁਣ ਥੋੜ੍ਹੀ ਕੁ ਕੁਆਲਿਟੀ ਜ਼ਿਆਦਾ ਆਂਦੀ ਹੋਣੀ ਹੈ। ਹੁਣ ਠੀਕ ਹੈ ਨਾ ਕੁਆਲਿਟੀ? ਪਿਛਲੇ ਕੈਮਰੇ ਨਾਲ ਜ਼ਿਆਦਾ ਹੀ ਹੈ ਕੁਆਲਿਟੀ। ਪਿਛਲਾ ਕੈਮਰਾ ਉਹ ਹੈਗਾ 50 ਮੈਗਾਪਿਕਸਲ ਆ, ਤੇ ਅਗਲਾ ਹੈਗਾ ਜੀ 10 ਮੈਗਾਪਿਕਸਲ, 10 ਖਰੇ 12 ਮੈਗਾਪਿਕਸਲ।
ਉਹੀ ਮੈਂ ਕਹਿੰਦੀ, ਮੈਂ ਕਿਹਾ ਅੱਜ ਕਲੈਰਿਟੀ ਜ਼ਿਆਦਾ ਆਂਦੀ ਪਈ ਨਾ।
ਹਾਂ, ਹੁਣ ਜ਼ਿਆਦਾ ਕੁਆਲਿਟੀ ਹੈ।
ਲਓ ਜੀ, ਹਲੇ ਪਿੱਛੇ ਹੀ ਆ। ਇਹ ਲੰਗਰਾਂ ਵਾਲੇ ਮਾਹੌਲ ਤੋਂ ਪਿੱਛੇ ਹੀ ਆ ਹਲੇ। ਚਲੋ, ਬਣੇ ਰਹੀਓ ਯਾਰ, ਕਹਿਣਾ ਬਣੇ ਰਹੀਓ, ਬਣੇ ਰਹੀਓ ਕਹੀ ਜਾਂਦਾ ਪਿਆ, ਕੋਈ ਦਿਖਾਉਂਦਾ ਤਾਂ ਪਿਆ ਨਹੀਂ ਹੈ। ਭਰਾਵਾ, ਦਿਖਾਊਂਗਾ, ਆ ਪਹੁੰਚ ਤਾਂ ਲੈਣ ਦੋ, ਹਲੇ ਰਾਸਤੇ ਵਿੱਚ ਹੀ ਆ। ਚਲੋ, ਬਣੇ ਰਹੀਓ ਹੁਣ। ਤੁਸੀਂ ਵੀ ਬੋਲੋ ਜੈਕਾਰਾ ਚਿੰਤਪੁਰਨੀ ਮਾਈ ਜੀ ਦਾ।
ਬੋਲ ਸੱਚੇ ਦਰਬਾਰ ਕੀ
ਜੈ। ਚੱਲ ਜਾ ਸਾਡੀ ਧੰਨੋ। ਧੰਨੋ ਸਾਡੀ ਨੂੰ 3 ਸਾਲ ਹੋ ਗਏ ਆ ਵਿਚਾਰੀ ਨੂੰ ਸਟਰਗਲ ਕਰਦੇ ਹੋਏ। ਪਿਛਲਾ ਕੈਮਰਾ ਕਰੀਂ। ਸਾਨੂੰ ਵੀ 3 ਸਾਲ ਹੋ ਗਏ ਸਟਰਗਲ ਕਰਦੇ ਹੋਏ।
ਹਾਂ, ਸਾਰੇ ਕਹਿੰਦੇ ਨੇ ਵਲੌਗ ਬਹੁਤ ਵਧੀਆ, ਸਪੋਰਟ ਕਰਦੇ ਨਹੀਂ ਹੈ।
ਸਪੋਰਟ ਕਰਦੇ ਨਹੀਂ ਹੈਗੇ।
ਸਬਸਕ੍ਰਾਈਬ ਕਰਿਆ ਕਰੋ।
ਸਬਸਕ੍ਰਾਈਬ, ਉਹ ਚੱਲ ਕੋਈ ਗੱਲ ਨਹੀਂ ਯਾਰ, ਜਿਹੜਾ ਪਿਛਲੇ ਸਾਲ ਕਈ ਮਤਲਬ ਕਿ ਹੁਣ ਸਾਡੇ ਨਾਲ ਜੁੜੇ ਆ ਤੇ ਉਹ ਕਹਿੰਦੇ ਵੀ ਭਾਜੀ ਤੁਸੀਂ ਮਤਲਬ ਕਿ ਨਾ
ਦੂਰ ਤੱਕ ਜਾਇਆ ਕਰੋ।
ਦੂਰ ਤੱਕ, ਦੂਰ ਤੱਕ ਜਾਇਆ ਕਰੋ। ਦੂਰ ਤੱਕ ਭਰਾਵਾ ਤਾਂ ਹੀ ਜਾਵਾਂਗੇ, ਤੁਸੀਂ ਸਾਨੂੰ ਸਪੋਰਟ ਕਰੋਗੇ, ਅਸੀਂ ਦੂਰ ਦੂਰ ਤੱਕ। ਸੋਚ ਤਾਂ ਸਾਡੀ ਬਹੁਤ ਦੂਰ ਦੂਰ ਤੱਕ ਤੁਹਾਨੂੰ ਲਿਜਾਣ ਦੀ ਆ, ਸਪੋਰਟ ਵੀ ਕਰੋ ਨਾ। ਸਪੋਰਟ ਕਰੋਗੇ ਤਾਂ ਫੇਰ ਹੀ ਆਪਾਂ ਅੱਗੇ ਜਾਵਾਂਗੇ। ਚਲੋ, ਸਾਰਿਆਂ ਨੂੰ ਜੈ ਮਾਤਾ ਦੀ। ਹਰ ਮੈਦਾਨ ਫਤਿਹ। ਭਰਾਵਾ, ਹਰ ਮੈਦਾਨ ਫਤਿਹ ਤੁਹਾਡੀ ਹੈਗੀ ਆ, ਸਾਡੀ ਪਤਾ ਨਹੀਂ ਕਦੋਂ ਫਤਿਹ ਹੋਣੀ ਆ। ਚਲੋ, ਸਾਡੀ ਵੀ ਹੋ ਜਾਏਗੀ ਹੌਲੀ ਹੌਲੀ। ਚੱਲ ਬਈ ਧੰਨੋ, ਲਾ ਜ਼ੋਰ, ਮੈਂ ਵੀ ਲਾਉਂਦੇ ਆ, ਤੁਸੀਂ ਵੀ ਲਾਓ।
ਐਕਸੀਲੇਟਰ ਦਬਾਓ।
ਜਿਹੜੇ ਦੇਖਦੇ ਪਏ ਆ, ਤੁਸੀਂ ਵੀ ਲਾਓ ਜ਼ੋਰ।
ਅਸੀਂ ਐਕਸੀਲੇਟਰ ਦਬਾਉਂਦੇ ਆ, ਤੁਸੀਂ ਸਬਸਕ੍ਰਾਈਬ ਦਾ ਬਟਨ ਦਬਾਓ।
ਤੁਸੀਂ ਸਬਸਕ੍ਰਾਈਬ ਦਾ ਬਟਨ ਦਬਾਓ। ਓਏ ਹੋਏ ਹੋਏ। ਕੋਈ ਗੱਲ ਨਹੀਂ, ਤਿਆਰੀਆਂ ਚਾਲੂ ਆ। ਆਹ ਦੇਖੋ।
ਬੰਦੇ ਬੋਰਡ ਲਾਉਂਦੇ ਪਏ।
ਹਾਂਜੀ, ਹੋ ਗਈ ਮਸ਼ਹੂਰੀ ਤੁਹਾਡੀ? ਹੋ ਗਈ, ਹੋ ਗਈ।
ਹੱਸਦਾ ਪਿਆ ਸੀਗਾ।
ਹੱਸਦਾ ਪਿਆ ਜੀ।
ਹੋਰ
ਕੋਈ ਗੱਲ ਨਹੀਂ। ਹਾਂ, ਹੋ ਗਈ, ਹੋ ਗਈ, ਲਗਾ। ਹਾਂਜੀ, ਆਏ ਮਸ਼ਹੂਰੀ ਕਰਨੀ ਆਏ ਆ। ਨਾਲੇ ਮਸ਼ਹੂਰੀ ਕਰੀ ਜਾਣੀ ਜਿਹੜੇ ਜਿਹੜੇ ਦੀ। ਤੇ ਚਲੋ, ਮਾਤਾ ਰਾਣੀ ਆਸ਼ੀਰਵਾਦ ਰੱਖੇ, ਅਸੀਂ ਕਦੇ ਨਾ ਕਦੇ ਪਹੁੰਚਾਂਗੇ। ਆਹ ਜਿਹੜਾ ਤੁਸੀਂ ਜਿੰਨਾ ਵੀ ਤੁਸੀਂ ਰੋਡ ਦੇਖਦੇ ਪਏ ਆ, ਹਲੇ ਤਾਂ ਫਿਲਹਾਲ ਦੀ ਘੜੀ ਖਾਲੀ ਖਾਲੀ ਪਨ ਜਿਹਾ ਲੱਗਣ ਡਿਆ। ਤੇ ਹੋਰ ਦੇਖਿਓ ਥੋੜੇ ਦਿਨਾਂ ਦਾ ਕਿੱਦਾਂ ਚਹਿਲ ਪਹਿਲ ਹੋ ਜਾਣੀ ਆ। ਤੇ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਲੱਭਣੀ, ਚੀਂ ਚੀਂ ਪਾਂ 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 ਹੋਣੀ ਆ ਇੱਥੇ, ਟੈਂ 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 ਟੈਂ। ਸਾਰੇ ਬੰਨੇ ਠਾਹ ਠਾਹ ਹੀ ਹੋਣੀ ਆ। ਜਿੱਥੇ ਲੰਗਰ ਲੱਗੇ ਹੁੰਦੇ, ਉੱਥੇ ਤਾਂ ਗੱਡੀਆਂ ਇੱਕ ਦੇ ਉੱਤੇ ਇੱਕ ਚੜ੍ਹੀਆਂ ਹੁੰਦੀਆਂ, ਸਕੂਟਰ, ਮੋਟਰਸਾਈਕਲ ਐ ਭੱਜਣ ਨੂੰ ਕਰਦੇ ਪਏ ਆ। ਪਿੱਛੇ ਹੋ ਜਾ, ਪਿੱਛੇ ਹੋ ਜਾ, ਮੈਂ ਵੀ ਭੱਜਣ ਨੂੰ ਕਰਦਾ, ਮੈਂ ਵੀ।
ਖੜ੍ਹ ਜਾਓ, ਖੜ੍ਹ ਜਾਓ, ਖੜ੍ਹ ਜਾਓ।
ਤੁਹਾਡੀ ਤਾਂ ਟੀ ਨੱਪੀ ਹੁੰਦੀ ਐ, ਟੀ।
ਮੈਂ ਤਾਂ ਕਿਹਾ ਵੀ ਆਇਆ, ਮੈਂ ਤਾਂ ਹੁਣ ਵੀ ਰਿਕੁਐਸਟ ਇੱਕ ਵਾਰੀ ਫੇਰ ਕਰਦਾ ਭਾਈ, ਜਿਹੜੇ ਜਿਹੜੇ ਲੰਗਰ ਖਵਾਉਂਦੇ ਆ ਤੇ ਉਹ ਸਾਡੀਆਂ ਸ਼ਕਲਾਂ ਪਛਾਣ ਲਓ, ਇੱਕ ਆਹ ਪਿੱਛੇ। ਤੇ ਅਸੀਂ ਹੈ ਨਾ, ਅਸੀਂ ਤੁਹਾਡੀ ਮਸ਼ਹੂਰੀ ਕਰ ਦਿਆ ਕਰਾਂਗੇ ਤੇ ਤੁਸੀਂ ਹੈ ਨਾ ਸਾਨੂੰ ਸਪੋਰਟ ਕਰ ਦਿਓ ਭਰਾਵਾ। ਸਾਨੂੰ ਸਪੋਰਟ ਦਾ ਮਤਲਬ ਇਹ ਆ ਕਿ ਤੁਸੀਂ ਮਤਲਬ ਕਿ ਨਾ ਸਾਨੂੰ ਲਾਈਨ 'ਚ ਨਾ ਲਵਾਈਓ, ਬਸ ਇੱਥੇ ਹੀ ਬਣਾ ਦਿਆ ਕਰਿਓ। ਉਹ ਚਲੋ ਕੋਈ ਗੱਲ ਨਹੀਂ, ਜਿੱਥੇ ਯਾਰ ਲਾਈਨ 'ਚ ਲੱਗਣਾ ਪਊਗਾ ਲੱਗ ਜਾਂਗੇ ਯਾਰ, ਕੋਈ ਗੱਲ ਨਹੀਂ ਯਾਰ, ਏਦਾਂ ਦਾ ਕੋਈ ਧੱਕਾ ਥੋੜ੍ਹੀ ਕਰਨਾ ਅਸੀਂ ਕਿਸੇ ਨਾਲ, ਅਸੀਂ ਧੱਕਾ ਕਰਨ ਥੋੜ੍ਹੀ ਆਏ ਆਂ ਯਾਰ। ਨਾਲੇ ਸਾਡੀ ਕਿਸੇ ਨਾਲ ਰੇਸ ਨਹੀਂ ਹੈਗੀ ਯਾਰ, ਅਸੀਂ ਕਿਸੇ ਨਾਲ ਰੇਸਾਂ ਨਹੀਂ ਲਾਣ ਆਏ ਹੈਗੇ ਵੀ ਉਹ ਅੱਗੇ ਨਿਕਲ ਗਿਆ ਸਾਡੇ ਤੋਂ ਜਾਂ ਉਹ ਅੱਗੇ ਨਿਕਲ ਗਿਆ। ਮਾਤਾ ਰਾਣੀ ਦਾ ਮੇਲਾ, ਸਾਰੇ ਰਲ ਮਿਲ ਕੇ ਦਿਖਾਓ, ਦਿਖਾਣ ਵਾਲੇ ਵੀ ਦਿਖਾਉਂਦੇ ਰਹਿਣਗੇ ਤੇ ਅਸੀਂ ਵੀ ਦਿਖਾਉਂਦੇ ਰਹਾਂਗੇ। ਅਸੀਂ ਵੀ ਉਹੀ ਲਾਈਨ 'ਚ ਲੱਗੇ ਪਏ ਆਂ ਜਿਸ ਲਾਈਨ 'ਚ ਤੁਸੀਂ ਦੌੜਨ ਦੇ ਆ। ਤੇ ਬਾਕੀ ਮਾਤਾ ਰਾਣੀ ਦਾ ਆਸ਼ੀਰਵਾਦ ਰਿਹਾ ਨਾ ਤੇ ਅਸੀਂ ਕੋਈ ਗੱਲ ਨਹੀਂ, ਉਹਦੇ ਆਸ਼ੀਰਵਾਦ ਨਾਲ ਹੀ ਦੌੜਾਂਗੇ ਜਦੋਂ ਦੌੜਾਂਗੇ। ਚਲੋ, ਜੈ ਮਾਤਾ ਦੀ। ਬੰਦਾ ਬੰਦੇ ਦਾ ਕੀ ਵਿਗਾੜ ਲੂਗਾ, ਪਰ ਪਰਮਾਤਮਾ ਕਿਸੇ ਨਾਲ ਮਾੜੀ ਨਾ ਕਰੇ ਬਸ। ਬੰਦੇ ਨਾ ਦਿਮਾਗ ਦੇ ਵਿੱਚ ਕੀੜਾ ਹੋਵੇ ਨਾ, ਉਹ ਕੱਢ ਲੈਣਾ ਚਾਹੀਦਾ। ਉਹ ਮੈਂ ਕਦੋਂ ਦਾ ਇਸ ਪਹਾੜ ਨੂੰ ਦੇਖਦਾ ਸੀਗਾ, ਪਿੱਛੇ ਤੁਸੀਂ ਦੇਖਦੇ ਪਏ ਆ ਨਾ ਪਹਾੜ ਜਿਹੜਾ, ਕਦੋਂ ਦਾ ਕੀੜਾ ਸੀਗਾ ਮੇਰੇ ਮਨ ਦੇ ਵਿੱਚ ਬਈ ਇਹ ਪਹਾੜ ਉੱਪਰ ਚੜ੍ਹਨਾ ਚੋਟੀ ਤੇ, ਪਰ ਹੈਗੀ ਚੋਟੀ ਆ, ਚਲੋ ਕੋਈ ਗੱਲ ਨਹੀਂ, ਕੋਸ਼ਿਸ਼ ਕਰਦੇ ਆਂ ਚੜ੍ਹਨ ਦੀ। ਤੇ ਚਲੋ, ਇਹ ਕੀੜਾ ਕੱਢ ਕੇ ਦੇਖ ਲੈਂਦੇ ਆਂ। ਰਾਸਤਾ ਇੱਧਰ ਦੀ ਆ।
ਇਹਦੇ ਉੱਪਰ ਜਾਣਾ?
ਕਿੱਦਾਂ ਜਾਣਾ ਤੁਸੀਂ ਨਾਲ?
ਕਿੱਦਾਂ?
ਨਾਲ ਜਾਣਾ?
ਕਿੰਨੀ ਕੁ ਉੱਤੇ ਜਾਣਾ?
ਨਾਲ ਜਾਣਾ?
ਯਾਰ, ਐਡਾ ਵੱਡਾ ਪਹਾੜ, ਮੈਂ ਹੋਰ ਨਾ ਥੱਲੋਂ, ਉੱਪਰੋਂ ਮੈਂ ਸਿੱਧੀ ਥੱਲੇ ਆਣਾ, ਦੇਖਿਓ।
ਚਾਬੀ ਫੜ ਕੇ ਮੋਟਰਸਾਈਕਲ ਦੀ। ਹਾਂ, ਲੌਕ ਲਾਤਾ।
ਚਲੋ।
ਆਹ ਰਸਤਾ ਆ, ਰਸਤਾ ਇੱਧਰ ਦੀ।
ਕੀੜਾ ਤੁਹਾਡੇ ਦਿਮਾਗ 'ਚ ਹੈ।
ਕੀੜਾ ਮੇਰੇ ਦਿਮਾਗ 'ਚ ਤੇ ਤੁਸੀਂ ਏਦਾਂ ਕਰੋ, ਇੱਥੇ ਰੁਕੋ, ਮੈਂ ਕੱਢ ਕੇ ਆਉਣਾ। ਮੇਰੇ ਦਿਮਾਗ 'ਚ ਕੀੜਾ ਸੀਗਾ, ਮੈਂ ਹੀ ਕੱਢ ਕੇ ਆਊਂਗਾ ਇਹਨਾਂ ਨੂੰ ਐਵੇਂ ਹੀ।
ਚਲੋ ਆ ਜਾਓ, ਮੈਂ ਵੀ ਆ ਜਾਣੀ, ਮੈਂ ਫੋਟੋ ਖਿੱਚ ਲੂੰਗੀ।
ਤੂੰ ਵੀ ਆਣਾ?
ਆ ਗਈ।
ਦੇਖ ਲਾ, ਚੜ੍ਹ ਜੂੰਗੀ। ਚਲੋ।
ਤੁਹਾਡੇ ਨਾਲੋਂ ਤਾਂ ਘੱਟ ਹੀ ਮੋਟੀ ਆ ਮੈਂ।
ਚੱਲ, ਮੈਂ ਕਿਹੜਾ ਇੰਨਾ ਮੋਟਾ ਆਂ।
ਲੈ, ਤੁਹਾਨੂੰ ਕਿੱਦਾਂ?
ਪਹਾੜ ਚੜ੍ਹਨਾ, ਜਿੱਦਾਂ ਮਰਜ਼ੀ ਚੜ੍ਹ ਹੁਣ।
ਚੱਲ ਇਹਦੇ ਚੜ੍ਹ ਜਾ, ਸ਼ਾਬਾਸ਼।
ਯਾ। ਓ ਹਾਏ, ਮੰਮੀ ਗਈ, ਗਈ, ਗਈ। ਯਾਰ, ਉਤਰ ਨਹੀਂ ਹੋਣਾ।
ਚੱਲ ਹੁਣ, ਆਈ ਸੀਗੀ ਤੂੰ ਵੀ ਨਾਲ। ਮੈਂ ਕੀੜਾ ਆਪਣਾ ਕੱਢਣ ਆਇਆ ਸੀ ਨਾ ਤੂੰ।
ਯਾਰ, ਚੜ੍ਹਨਾ ਸੌਖਾ ਆ।
ਚੜ੍ਹਨਾ ਸੌਖਾ ਆ, ਮੈਂ ਤਾਂ ਉਹੀ ਤਾਂ ਕਹਿਣ ਡਿਆ। ਕੋਈ ਗੱਲ ਨਹੀਂ, ਆ ਜਾਓ ਹੁਣ।
ਚੱਲ।
ਆ ਜਾਓ ਹੁਣ। ਕੀੜਾ ਜੇ ਕੱਢਣ ਹੀ ਲੱਗੇ ਆ ਤੇ ਹੁਣ ਕੱਢ ਹੀ ਲੈਨੇ ਆ, ਤਾਂ ਮਿਲਦਾ। ਓ ਯਾਰ, ਚੜ੍ਹੀ ਜਾਓ ਜਿੱਧਰ ਜਿੱਧਰ ਨੂੰ ਰਸਤਾ ਮਿਲਦਾ।
ਹਾਏ ਰਾਮ।
ਲਓ ਜੀ।
ਉਹ ਨਾਮਾਂ ਦੇ ਜੰਗਲ ਚ।
ਉਹ ਇੱਥੋਂ ਕਿੱਦਾਂ ਵੀ ਲੱਗਦਾ। ਹੁਣ ਹੀ ਸਾਹ ਚੜ੍ਹ ਗਿਆ।
ਤੇ ਹੋਰ।
ਹੈਂ?
ਇਹ ਥੱਲੇ ਚਲ ਗਏ।
ਉਹ ਤਾਂ ਮੋਟਰ ਕਿੱਥੇ ਆ ਸਾਡਾ ਤੇ ਅਸੀਂ ਕਿੱਥੇ ਆ ਗਏ ਆ।
ਚੱਲ ਆ, ਹਲੇ ਤਾਂ ਬਹੁਤ ਦੂਰ ਜਾਣਾ, ਉਹ ਤੇ ਕਿੱਥੇ ਜਾਣਾ? ਆਹ ਕਿੱਥੇ ਜਾਣਾ?
ਮੈਂ ਥੱਲੇ ਚੱਲੀ।
ਇਹ ਵਾਪਸ ਕਿੱਦਾਂ ਆਉਣਾ?
ਜਾਓ ਫਿਰ।
ਹੈਂ? ਮੈਂ ਜਾਵਾਂ ਫਿਰ?
ਜਾਓ, ਜਾਓ। ਧਿਆਨ ਨਾਲ ਉਤਰਿਓ ਤੁਸੀਂ। ਤੈਨੂੰ ਡਰ ਲੱਗੇ ਕਰਦਾ ਹੁਣ।
ਚਲੋ ਯਾਰ, ਹੋਰ ਨਾ ਇੱਥੇ ਕੋਈ ਜੰਗਲੀ ਜੁੰਗਲੀ ਸ਼ੇਰ ਸ਼ੂਰ ਹੋਵੇ। ਹੈਂ?
ਸ਼ੇਰ ਸ਼ੂਰ ਆ ਗਿਆ, ਸ਼ੇਰ ਸ਼ੇਰ ਹੀ ਆ ਇੱਧਰ, ਤੇਰੇ ਨਾਲ ਵੀ ਸ਼ੇਰ।
ਉਹ ਸ਼ੇਰ ਆ ਗਿਆ ਨਾ।
ਮੈਂ ਪਹਿਲਾਂ ਦੌੜਨਾ।
ਹੋਰ ਨਾ ਤੁਸੀਂ ਸਿੱਧੀ ਸੜਕ ਤੇ ਛਾਲ ਮਾਰ ਦੋ।
ਓਦਾਂ ਕਿੰਨਾ ਖੂਬਸੂਰਤ ਲੱਗਣ ਡਿਆ ਆਲਾ ਦੁਆਲਾ। ਚੱਲ ਮੈਂ ਤਾਂ ਜਾਵਾਂ ਪਹਿਲਾਂ। ਕੀੜਾ ਮੇਰੇ ਅੰਦਰ ਹੀ ਆ ਤੇ ਮੈਂ ਕਹੀ ਇਹਨਾਂ ਨੂੰ ਦਿੰਦਾ ਪਿਆ। ਇਹ ਆਪ ਹੀ ਆਈ ਹੈ, ਮੈਂ ਤਾਂ ਹੁਣ ਚੜ੍ਹ ਜਾਣਾ। ਕਿਉਂਕਿ ਮਣੀ ਮਹੇਸ਼ ਜਦੋਂ ਗਏ ਸੀਗੇ, ਪ੍ਰਭੂ ਨੇ ਚੜ੍ਹਨਾ ਸਿਖਾਇਆ ਉੱਥੇ। ਚਲੋ, ਜੈ ਸ਼ੰਕਰ ਜੀ। ਜਿੱਧਰ ਜਿੱਧਰ ਰਸਤਾ ਮਿਲੀ ਗਿਆ, ਉੱਧਰ ਉੱਧਰ ਚੜ੍ਹੀ ਜਾਣਾ। ਚੜ੍ਹ ਜਾ ਓਏ, ਚੜ੍ਹ ਜਾ, ਓ ਚੜ੍ਹ ਜਾ ਤੇਰੀ ਓਏ। ਲਓ ਜੀ। ਆ ਗਿਆ। ਹੈਂ?
ਟਾਰਚ ਚੱਲਦੀ ਪਈ ਐ।
ਟਾਰਚ ਚੱਲਦੀ ਪਈ। ਓਹ, ਓਹ, ਟਾਰਚ ਚੱਲਦੀ ਪਈ।
ਲਓ ਜੀ, ਇੱਥੋਂ ਦੇਖੋ, ਪਹਿਲਾਂ ਕਿੱਦਾਂ ਲੱਗਦਾ ਪਿਆ ਸੀ ਤੇ ਹੁਣ। ਚਲੋ, ਆਹ ਲਾਸਟ ਪਹਾੜੀ ਆ, ਉਹ ਉੱਪਰ। ਲਓ ਜੀ, ਟੌਪ ਤੇ ਆ ਗਿਆ। ਲਓ ਜੀ, ਇਸ ਪਹਾੜੀ ਤੇ ਆਉਣ ਦਾ ਹੈਂ? ਇੱਧਰ ਦੇਖੋ, ਟੌਪ ਤੇ ਮੈਂ ਥੋੜ੍ਹੀ ਕੱਲਾ ਆਇਆ। ਆਹ ਦੇ, ਬੋਤਲਾਂ ਵਾਲੇ ਵੀ ਆਏ ਆ। ਚਲੋ ਜੀ, ਚਲੋ ਥੱਲੇ ਉਤਰਦਾ ਹੁਣ। ਆਲਾ ਦੁਆਲਾ ਇੱਕ ਮਾਹੌਲ ਦਿਖਾ ਦੇਵਾਂ ਜਿੱਥੇ ਚੜ੍ਹਿਆ। ਚਲੋ ਜੀ। ਓ ਤੇਰੀ, ਓ ਤੇਰੀ। ਓਏ ਹੋਏ ਹੋਏ। ਬ੍ਰੇਕਾਂ, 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 ਬ੍ਰੇਕ ਲਾ, ਬ੍ਰੇਕ ਲਾ, ਬ੍ਰੇਕ ਲਾ ਓਏ। ਓ ਤੇਰੀ। ਬ੍ਰੇਕ ਨਹੀਂ ਲੱਗਣ ਡਈ ਹੈਂ? ਬ੍ਰੇਕ ਨਹੀਂ ਲੱਗਣ ਡਈ ਗੀ। ਚਲੋ ਜੀ। ਚਲੋ, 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 ਚਲੋ। ਚਲੋ। ਤੂੰ ਵੀ ਜਾਣਾ ਹੈਗਾ? ਚੱਲ ਕੋਈ ਗੱਲ ਨਹੀਂ। ਚਲੋ ਜੀ, ਬਾਕੀ ਅੱਗੇ। Jai Mata di.
ਬੱਸ ਨਿਕਲ ਗਈ।
ਬੱਸ ਨਹੀਂ ਨਿਕਲ ਗਈ।
ਬੱਸ ਹੋ ਗਈ।
ਬੱਸ ਹੋ ਗਈ।
ਕਹਿੰਦੇ ਬੱਸ ਨਿਕਲ ਗਈ।
ਬੱਸ ਨਿਕਲ ਗਈ।
ਉੱਪਰ ਮੱਛਰ ਬਹੁਤ ਸੀਗੇ।
ਲਓ ਜੀ, ਮਾਤਾ ਰਾਣੀ ਦੇ ਭਗਤਾਂ ਨੇ ਲਗਾਇਆ ਲੰਗਰ। ਇਹ ਲੱਗਾ ਪਿਆ ਜੀ। ਲੰਗਰ ਖਾ ਲਈਏ? ਖਾਣਾ?
ਮੈਂ
ਹੈਂ?
ਮੈਂ ਨਹੀਂ ਖਾਣਾ।
ਲੰਗਰ ਤਾਂ ਖਾ ਕੇ ਆਏ ਜੀ ਆਪਾਂ ਘਰੋਂ। ਚਲੋ ਜੀ।
ਇੱਧਰ ਕਰਿਓ। ਹਾਂਜੀ, ਲੰਗਰ ਖਾ ਕੇ ਆਏ ਹਾਂ ਜਨਾਬ ਜੀ, ਤਾਂ ਕਰਕੇ ਲੰਗਰ ਕੈਂਸਲ ਕਰਨਾ ਪਿਆ। ਘਰੋਂ ਲੰਗਰ ਪਾਣੀ ਛਕ ਕੇ ਆਏ ਹਾਂ। ਤੇ ਮੌਸਮ ਦਾ ਰੇਟ ਜਿਹੜਾ ਮੰਗ ਰਿਹਾ ਤੇ ਉਹ
ਨਾਕਾ ਹੈਗਾ।
ਆ ਲੈ ਜੀ।
ਨਾਕਾ ਹੈਗਾ ਆ ਕਹਿੰਦੇ।
ਹੈਗਾ, ਨਾਕਾ ਹੈਗਾ।
ਵਿਚਾਰੇ ਨੇ ਹੋਰਨ ਮਾਰ ਕੇ ਦੱਸਿਆ ਨਾਕਾ ਆ ਅੱਗੇ।
ਨਾਕਾ ਆ ਜੀ। ਚਲੋ ਜੀ, ਲੱਗਦਾ ਹੁਣ ਆਪਾਂ ਇੱਥੇ ਹੁਣ ਹੈਲਮਟ ਲਾਣੇ ਪੈਣਾ। ਹੈਗਾ ਨਾਕਾ ਅੱਗੇ? ਅੱਛਾ, ਕਹਿੰਦੇ ਕੁਛ ਨਹੀਂ ਕਹਿੰਦੇ ਭਰਾਵਾ, ਉਹਨਾਂ ਨੇ ਫੜ ਲੈਣਾ ਆ।
ਚਲਾਨ ਹੋਇਆ ਪਿਆ ਆ।
ਚਲਾਨ ਹੋਇਆ ਪਿਆ ਆ, ਉਹ ਹਲੇ ਭੁਗਤਿਆ ਨਹੀਂ ਹੈਗਾ।
ਫੜੋ।
ਚਲੋ, ਆ ਲੈ ਨਹੀਂ ਤੇ ਲਾ ਟੋਪੀ ਹੁਣ। ਚਲੋ ਜੀ। ਆਹਾ, ਕੀ ਹੋ ਗਿਆ? ਫੜ। ਓਹੋ, ਹੈਲਮਟ ਲਾ ਲਈਏ ਭਰਾਵਾ। ਓ ਤੇਰੀ! ਮੈਂ ਕਿਹਾ ਪਤਾ ਨਹੀਂ ਕੀ ਹੋਇਆ।
ਚੁੱਪ ਕਰ ਜਾਓ।
ਉਹ ਪਿੱਛੇ ਗੋਹਾ ਦੇ ਦੇ ਵੇ।
ਤੇ ਰੋਕਿਆ ਹੀ ਉੱਥੇ।
ਓਏ ਯਾਰ, ਮੈਂ ਤਾਂ ਰੋਕਿਆ, ਤੂੰ ਤਾਂ ਥੱਲੇ ਦੇਖ ਕੇ, ਤੂੰ ਤਾਂ ਥੱਲੇ ਦੇਖ ਕੇ ਉਤਰਨਾ ਹੈਗਾ।
ਪਾਣੀ ਲਿਆ ਕੇ
ਚੱਲ।
ਪਾਣੀ ਲਿਆ ਕੇ ਦੋ, ਮੈਨੂੰ ਨਹੀਂ ਪਤਾ। ਹੈਲਮਟ ਲਾਓ ਜਿੱਥੋਂ ਮਰਜ਼ੀ।
ਅੱਗੇ ਲੰਘ।
ਇੰਨਾ ਸ਼ੁਕਰ ਆ ਮੇਰੇ ਕੱਪੜੇ ਨਹੀਂ ਲਿਬੜੇ।
ਨਿਕਲ ਆਏ ਨਾਕੇ ਤੋਂ। ਉਹ ਇੱਥੇ ਲੱਗਾ ਪਿਆ। ਉਹ ਲੈ।
ਜ਼ਿਆਦਾ ਚਲਾਨ ਹੈਂ?
ਉਹਨਾਂ ਦਾ। ਚਲਾਨ ਕੱਟਦਾ, ਪਿੱਛੇ ਚਲਾਨ ਕੱਟਦੇ ਪਏ।
ਆਹੋ।
ਚਲੋ, ਕਿਆ ਹੋ ਗਿਆ ਜੀ ਯਾਰ? ਕਿਆ ਹੋ ਗਿਆ?
ਚੰਗੇ ਵੇਲੇ ਲਾ ਲਿਆ ਸੀ।
ਕਿਆ ਹੋ ਗਿਆ, ਹੈਲਮਟ ਲਾ ਲਿਆ। ਸਾਨੂੰ ਦੱਸਤਾ ਹੀ ਕਿਸੇ ਨੇ, ਲੰਘਦੇ ਫਿਰਦੇ ਆ, ਕਹਿੰਦਾ ਵੀ, "ਓਏ, ਹੈਲਮਟ ਲਾ ਲਓ, ਹੈਲਮਟ, ਅੱਗੇ ਚਲਾਨ ਕੱਟਦੇ ਪਏ ਆ।" ਉਹ ਅੱਗੇ ਚਲਾਨ ਕੱਟਦੇ ਪਏ, ਚਲਾਨ, ਚਲਾਨ ਕੱਟਦੇ ਪਏ, ਚਲਾਨ। ਕਿੰਨੀ ਜਨਤਾ ਖੜੀ ਪਈ ਉੱਥੇ ਪਿੱਛੇ ਹੀ। ਓਹੋ, ਹਵਾ ਲੱਗੀ ਓਏ, ਹਵਾ ਲੱਗੀ ਠੰਡੀ ਠੰਡੀ। ਫੜੋ ਜੀ, ਫੜੋ। ਉਹ ਹੈਂਡਲ ਫੜਨ ਨੂੰ, ਮੋਬਾਈਲ ਫੜਨ ਨੂੰ ਕਿਹਾ।
ਯਾਰ, ਅੱਗੇ ਮੌਸਮ ਦੇਖੋ ਕਿੰਨਾ ਜ਼ਬਰਦਸਤ ਹੈ, ਧੁੰਦ ਪਈ ਹੋਈ ਹੈ ਅੱਗੇ। ਵਾਹ ਵਾਹ।
ਮੀਂਹ ਪੈਣ ਲੱਗ ਪਿਆ ਹੌਲੀ ਹੌਲੀ, ਛਿੱਟਾਂ ਪੈਣ ਲੱਗ ਪਈਆਂ।
ਵਧੀਆ ਹੋ ਗਿਆ ਮੌਸਮ ਜਿੱਦਾਂ ਦਾ ਚਾਹੀਦਾ ਸੀ।
ਮੌਸਮ ਜਿੱਦਾਂ ਦਾ ਚਾਹੀਦਾ ਉਦਾਂ।
ਪਰ ਤੇਜ਼ ਨਾ ਹੋਵੇ ਬਾਰਿਸ਼, ਇੰਨਾ ਕੁ ਸਹੀ ਆ।
ਚਲੋ ਉਦਾਂ ਠੀਕ ਹੈ ਉਦਾਂ।
ਇੰਨਾ ਕੁ ਸਹੀ ਹੈ, ਸਫ਼ਰ ਹੋਇਆ।
ਠੰਡਾ ਠੰਡਾ ਕੂਲ ਕੂਲ ਹੋਇਆ ਪਿਆ ਮੌਸਮ। ਹਵਾ ਵਗਣ ਡਈ ਹੈ।
ਹਵਾ ਵੀ ਹੈ, ਬਾਰਿਸ਼ ਵੀ ਹੈ, ਛਾਂ ਵੀ ਹੈ, ਧੁੱਪ ਵੀ ਹੈ।
ਹੋਰ ਥੋੜੇ ਦਿਨਾਂ ਨੂੰ ਦੇਖੀਂ ਇੱਥੇ ਕਿੱਦਾਂ ਹੋਣੀ ਹੈ। ਸਾਰਾ ਕੁਝ ਮਿਕਸ ਹੀ ਹੋਣਾ, ਵਿੱਚੇ ਹੀ ਟਿੱਕੀਆਂ, ਵਿੱਚੇ ਨਿਊਡਲ, ਵਿੱਚੇ ਹੀ ਦਾਲ, ਚੌਲ, ਮਾਣੀ, ਸਾਰਾ ਕੁਝ।
ਸਮੋਸੇ? ਸਮੋਸੇ ਵੀ ਆਓ। ਸਮੋਸੇ ਵੀ ਦਿੱਤੇ। ਮੈਨੂੰ ਸੋਚ ਸੋਚ ਕੇ ਮੂੰਹ 'ਚ ਪਾਣੀ ਆਣ ਲੱਗ ਪਿਆ। ਹਾਂ, ਮੈਗੀ, ਮੈਗੀ।
ਓਏ, ਨਾ ਕਰੋ ਯਾਰ। ਦੇਖ ਲਿਆ, ਮੈਂ ਧੱਕਾ ਮਾਰਨਾ ਤੁਹਾਨੂੰ, ਦੇਖ ਲਿਆ।
ਲੱਗਾ?
ਕੀ? ਯਾਰ, ਉਹ ਜਿਹੜੇ ਉੱਪਰ ਚੜ੍ਹੇ ਸੀਗੇ ਨਾ, ਉਹ ਲੱਕੜੀ ਜਿਹੀ ਫਿਰ ਗਈ ਆ ਯਾਰ।
ਗੋਹਾ, ਗੋਹਾ, ਗੋਹਾ। ਗੋਹਾ ਲੱਗ ਗਿਆ ਯਾਰ। ਚੱਲ ਕੋਈ ਗੱਲ ਨਹੀਂ, ਹੋ ਜਾਂਦਾ ਹੁੰਦਾ। ਆਹ ਜਗ੍ਹਾ ਤੁਹਾਨੂੰ ਪਤਾ ਹੀ ਆ, ਇਹ ਜਗ੍ਹਾ ਤਾਂ ਤੁਸੀਂ ਵਾਕਫ ਹੀ ਹੋਣੇ ਆ। ਇੱਥੇ ਵੀ ਲੰਗਰ ਪਿਛਲੀ ਵਾਰੀ ਅਸੀਂ ਕੀਤੀ ਸੀ ਧਰਮਸ਼ਾਲਾ ਨਵਦੁਰਗਾ।
ਛੱਡ ਦੇ। ਡੰਗਰ ਹੀ ਹੈ ਤੂੰ।
ਜਲੰਧਰ ਤੋਂ। ਤੇ ਚਲੋ ਗਗਰੇਟ ਪਹੁੰਚੇ ਹਾਂ ਹੁਣ, ਬਾਕੀ ਅੱਗੇ ਦਾ ਮਾਹੌਲ ਦਿਖਾਉਂਦੇ ਹਾਂ।